ਢੋਂਗੀ ਬਾਬਾ, ਡਿਫਾਲਟਰ ਬਾਬਾ, ਨਿਕੰਮਾ ਬਾਬਾ, ਛਿੱਤਰਾਂ ਦਾ ਯਾਰ ਬਾਬਾ, ਆ ਸੌਦੇ ਸਾਧ ਨੂੰ ਪੰਜਵੀਂ ਵਾਰੀ ਪਰੋਲ ਮਿਲੀ ਹੈ, ਚੌਥੀ ਵਾਰੀ ਪਰੋਲ ਮਿਲ ਗਈ ਹੈ। ਖੱਟਰ ਨੂੰ ਪੁੱਛਦਾ, ਕਿਹੜੇ ਕਾਨੂੰਨ ਰਾਹੀਂ ਇਹਨੂੰ ਪਰੋਲ ਮਿਲ ਗਈ? ਇਹਨੇ ਸਧਾਰਨ ਲੋਕ ਵੀ ਮਾਰੇ ਆ, ਇਹਨੇ ਧੀਆਂ ਉੱਚ ਟੁੱਟੀਆਂ ਨੇ, ਇਹਨੂੰ ਪਰੋਲ ਮਿਲਦੀ ਆ, ਮੂੰਹ ਮੰਗਿਆ ਮਿਲਦੀ ਆ, ਜਦ ਮਰਜ਼ੀ ਮਿਲਦੀ ਆ। ਮੰਤਰੀ ਜਾ ਕੇ ਮਗਰ ਬਾਹਰ ਲਾਈਨ ਲਾ ਕੇ ਉਹਦੀ ਸੋਭਾ ਗਾਉਂਦੇ ਆ ਤੇ ਮੈਨੂੰ ਰੰਜ ਹੁੰਦਾ ਆ। ਢੋਂਗੀ ਬਾਬਾ, ਡਿਫਾਲਟਰ ਬਾਬਾ, ਨਿਕੰਮਾ ਬਾਬਾ, ਛਿੱਤਰਾਂ ਦਾ ਯਾਰ ਬਾਬਾ, ਆ ਸੌਦੇ ਸਾਧ ਨੂੰ ਪੰਜਵੀਂ ਵਾਰੀ ਪਰੋਲ ਮਿਲੀ ਆ, ਚੌਥੀ ਵਾਰੀ ਪਰੋਲ ਮਿਲ ਗਈ ਆ। ਕਿਉਂ ਭਾਈ, ਕਿਉਂ ਮਿਲ ਗਈ? ਮੈਂ ਮਨੋਹਰ ਲਾਲ ਖੱਟਰ ਨੂੰ ਪੁੱਛਦਾ, ਕਿਹੜੇ ਕਾਨੂੰਨ ਰਾਹੀਂ ਇਹਨੂੰ ਪਰੋਲ ਮਿਲ ਗਈ? ਇਹਦੇ ਤੇ ਵੀ ਇਲਜ਼ਾਮ ਨੇ, ਇਹਨੇ ਪੱਤਰਕਾਰ ਵੀ ਮਾਰਿਆ, ਇਹਨੇ ਸਧਾਰਨ ਲੋਕ ਵੀ ਮਾਰੇ ਆ, ਇਹਨੇ ਧੀਆਂ ਉੱਚ ਟੁੱਟੀਆਂ ਨੇ, ਇਹਨੂੰ ਪਰੋਲ ਮਿਲਦੀ ਆ, ਮੂੰਹ ਮੰਗਿਆ ਮਿਲਦੀ ਆ, ਜਦ ਮਰਜ਼ੀ ਮਿਲਦੀ ਆ। ਮੰਤਰੀ ਜਾ ਕੇ ਮਗਰ ਬਾਹਰ ਲਾਈਨ ਲਾ ਕੇ ਉਹਦੀ ਸੋਭਾ ਗਾਉਂਦੇ ਆ ਤੇ ਮੈਨੂੰ ਰੰਜ ਹੁੰਦਾ ਕਿ ਦੋਹਰੇ ਮਾਪਦੰਡ ਤੇ ਦੋਹਰੇ ਕਾਨੂੰਨ ਕਿਉਂ ਸਾਡੇ ਦੇਸ਼ 'ਚ ਚੱਲਦੇ ਆ? ਕਮਾਲ ਹੋ ਗਈ। ਇੱਕ ਗੁਰਸਿੱਖ ਲਈ ਕਾਨੂੰਨ ਵੱਖਰਾ ਤੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦਾ ਕਤਲ ਕੀਤਾ ਹੋਵੇ ਰਾਜੀਵ ਗਾਂਧੀ ਦਾ, ਉਹ ਰਿਹਾ ਹੋ ਸਕਦੇ ਨੇ। ਸਾਰੇ ਜੀ ਰਿਹਾ ਕਰਤੇ, ਔਰ ਤੁਹਾਨੂੰ ਇਹ ਨਹੀਂ ਪਤਾ ਰਿਹਾਈ ਤੋਂ ਪਹਿਲਾਂ ਪਰੋਲ ਵੀ ਮਿਲਦੀ ਰਹੀ। ਤੇ ਭਾਈ ਸਾਹਿਬ ਪੁੱਛਣਾ ਚਾਹੁੰਦਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਬਾਕੀ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਮਿਲਦੀ? ਫਿਰ ਦੋਹਰੇ ਮਾਪਦੰਡ ਹੋ ਗਏ ਜੀ, ਦੋਹਰੇ ਕਾਨੂੰਨ ਹੋ ਗਏ। ਜਿਹੜਾ ਪੰਜਾਬ 'ਚ ਹੋਵੇ ਉਹਦਾ ਕਾਨੂੰਨ ਵੱਖਰਾ, ਤੇ ਭਾਈ ਸਾਹਿਬ ਦਾ ਤਮਿਲਨਾਡੂ 'ਚ ਰਵੇ ਉਹਦਾ ਕਾਨੂੰਨ ਵੱਖਰਾ, ਤੇ ਜਿਹੜਾ ਗੁਜਰਾਤ ਦਾ ਵਸਨੀਕ ਹੋਵੇ ਉਹਦਾ ਜਮਾਂ ਹੀ ਕਾਨੂੰਨ ਵੱਖਰਾ। ਸੁਣਿਆ ਸਮਝਿਆ ਤੁਸੀਂ ਕਦੇ ਕਿਸੇ ਨੂੰ ਬਿਲਕਿਸ ਬਾਨੂ? ਜਦੋਂ 2002 ਦੇ ਉੱਥੇ ਨਸਲਕੁਸ਼ੀ ਹੋਈ, ਰਾਇਟਸ ਹੋਏ, ਕਤਲੇਆਮ ਹੋਇਆ, ਉੱਥੇ ਇੱਕ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਬਿਲਕਿਸ ਬਾਨੂ ਦੇ ਸਾਰੇ ਪਰਿਵਾਰ ਨੂੰ ਮਾਰਤਾ ਗਿਆ, ਛੋਟੇ ਬੱਚੇ ਨੂੰ ਵੀ ਮਾਰਤਾ ਗਿਆ, ਤੇ ਉਸ ਬੀਬੀ ਦੇ ਨਾਲ ਬਲਾਤਕਾਰ ਹੋਇਆ, ਧੱਕੇਸ਼ਾਹੀ ਹੋਈ, ਗੁਨਾਹ ਹੋਇਆ, ਕੁਕਰਮ ਹੋਇਆ। ਸਾਧ ਸੰਗਤ ਜੀ, 14 ਸਾਲ ਬਾਅਦ ਉਹ ਵੀ ਰਿਹਾ ਹੋ ਗਏ। ਕਾਨੂੰਨ ਫਿਰ ਵੱਖਰਾ ਹੋ ਗਿਆ ਜੀ, ਕਾਨੂੰਨ ਦੋਹਰੇ ਮਾਪਦੰਡ ਹੋ ਗਏ। ਉਹ 14 ਸਾਲ ਬਾਅਦ ਬਾਹਰ, ਇਹ ਢੋਂਗੀ ਬਾਬਾ ਰੋਜ਼ ਆਉਂਦਾ ਬਾਹਰ।
ਤੇ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ 27 ਸਾਲ, 27 ਸਾਲ। ਮੈਨੂੰ ਪਤਾ ਅੱਜ ਜਿਹੜੀ ਗੱਲ ਮੈਂ ਕਹਿ ਰਿਹਾ, ਮੇਰੇ ਤੇ ਸਵੇਰੇ ਰੇਡ ਵੀ ਹੋ ਸਕਦੀ ਹੈ, ਮੇਰੇ ਤੇ ਪਰਚਾ ਵੀ ਪੈ ਸਕਦਾ ਕਿ ਇਹ ਕਿਉਂ ਇਹ ਸੱਚ ਬੋਲਦਾ। ਮਗਰ ਹੁਣ ਮਜੀਠੀਆ ਨਹੀਂ ਟਲੂ, ਬੋਲੂ, ਠੋਕ ਕੇ ਬੋਲੂ, ਭਾਵੇਂ ਪੁੱਠਾ ਲਮਕਾ ਦਿਓ, ਪਿੱਛੇ ਨਹੀਂ ਹਟੂ ਸਹੀ ਗੱਲ ਕਰਨ ਤੋਂ। ਜਾਂ ਤਾਂ ਇਹ ਕਾਨੂੰਨ ਇੱਕ ਕਰ ਦਿਓ। ਜੇ ਗੁਜਰਾਤ 'ਚ ਰਿਹਾਈ ਹੋ ਸਕਦੀ ਹੈ, ਜੇ ਪ੍ਰਧਾਨ ਮੰਤਰੀ ਦੇ ਮਾਰਨ ਵਾਲਿਆਂ ਦੀ ਰਿਹਾਈ ਹੋ ਸਕਦੀ ਹੈ, ਤੇ 27 ਸਾਲ ਸਾਧ ਸੰਗਤ ਜੀ ਜਿਹਨੇ ਇੱਕ ਕਾਨੂੰਨ ਨਹੀਂ ਤੋੜਿਆ, 8x8 ਦੀ ਚੱਕੀ 'ਚ ਰਹਿੰਦਾ, ਮੇਰੇ ਗੁਰੂ ਦਾ ਨਾਮ ਜਪਦਾ, ਸਰਬੱਤ ਦੇ ਭਲੇ ਦੀ ਅਰਦਾਸ ਨਿਤ ਕਰਦਾ ਅੱਠੋਂ ਪਹਿਰੀ, ਫਿਰ ਸਾਧ ਸੰਗਤ ਜੀ ਉਹਦੀ ਰਿਹਾਈ ਕਿਉਂ ਨਹੀਂ ਹੁੰਦੀ? ਉਹਨੂੰ ਪਰੋਲ ਕਿਉਂ ਨਹੀਂ ਮਿਲਦਾ? ਔਰ ਇੱਥੇ ਕੁਝ ਸਰਕਾਰੀ ਲੋਕ ਨੇ, ਉਹਨਾਂ ਦਾ ਜ਼ਿਕਰ ਸਿਆਲਕਾ ਜੀ ਨੇ ਥੋੜਾ ਜਿਹਾ ਕੀਤਾ, ਜਿਨ੍ਹਾਂ ਦੀ ਫਿਤਰਤ ਬਣ ਗਈ ਹੈ ਸਿਰਫ ਤੇ ਸਿਰਫ ਕਾਂਗਰਸ ਆ ਗਈ ਤੇ ਕਾਂਗਰਸ ਨੂੰ ਖੁਸ਼ ਕਰਨ ਦਾ, ਤੇ ਭਾਜਪਾ ਆ ਗਈ ਤੇ ਭਾਜਪਾ ਨੂੰ ਖੁਸ਼ ਕਰਨ ਦਾ। ਮੈਂ ਉਹਨਾਂ ਨੂੰ ਸਰਕਾਰੀ ਟਾਊਟ ਹੀ ਸਮਝਦਾ। ਇੱਕ ਜਾ ਕੇ ਉੱਠ ਕੇ ਕਹਿੰਦਾ ਜੀ ਮਜੀਠੀਆ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੀ ਰਿਹਾਈ ਮੰਗਦਾ, ਇਹ ਸਿਆਸਤ ਕਰਦਾ। ਤੇ ਭਾਈ ਮੈਂ ਤੈਨੂੰ ਪੁੱਛਣਾ ਚਾਹੁੰਦਾ, ਜਦੋਂ ਮੈਨੂੰ ਮੇਰੇ ਬਾਰੇ ਕਹਿੰਦਾ ਕਿ ਉਸੇ ਕਾਨੂੰਨ ਨੇ ਜਿਹਨੇ ਤੈਨੂੰ ਰਿਹਾ ਕੀਤਾ ਨਾ, ਉਸੇ ਕਾਨੂੰਨ ਨੇ ਤੂੰ ਉਹ ਭੁੱਲ ਗਿਆ ਬਿੱਟੂ, ਜੋ ਤੁਸੀਂ ਕੀਤਾ ਸੀ ਕਾਤੀਆ ਕਾਂਡ ਤੇ, ਤਾਂ ਤੁਹਾਨੂੰ ਤਾਂ ਇੱਕ ਦਿਨ ਨਹੀਂ ਅੰਦਰ ਰਹਿਣਾ ਪਿਆ, ਤੁਹਾਨੂੰ ਤਾਂ ਵੈਸੇ ਬਾਹਰੋਂ ਬਾਹਰ ਹੋ ਗਈ ਗੱਲ। ਤੁਹਾਨੂੰ ਅੱਜ ਭੁੱਲ ਗਏ ਉਹ ਦਿਨ? ਮੇਰਾ ਮੂੰਹ ਨਾ ਖੁਲਾਓ, ਹਮੇਸ਼ਾ ਪੰਜਾਬ ਦੇ ਉਲਟ ਗੱਲ ਕਰਦੇ ਹੋ, ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰਦੇ। ਔਰ ਜੇ ਹੋਰ ਗੱਲਾਂ ਮੈਂ ਕਰਨ ਲੱਗ ਗਿਆ, ਅੱਜ ਤੁਹਾਨੂੰ ਤੁਹਾਡਾ ਭਰਾ ਕਾਤੀਆ ਕਾਂਡ ਵਾਲਾ ਵੀ ਕਾਂਗਰਸ ਨਿਵਾਜੇ, ਤੁਹਾਡਾ ਭਰਾ ਡਿਪਟੀ ਲਗੇ। ਇੱਕ ਤਾਂ ਹੁੰਦਾ ਨਾ ਕਿਸੇ ਦਾ ਜੀ ਚਲੇ ਗਿਆ, ਕਿਸੇ ਦਾ ਜੀ ਮਾਰਤਾ ਗਿਆ, ਉਹਨੂੰ ਨੌਕਰੀ ਮਿਲੀ। ਇੱਥੇ ਬੇਅੰਤ ਸਿੰਘ ਦੇ ਪਰਿਵਾਰ ਨੂੰ, ਉਹਦੇ ਪੋਤੇ ਨੂੰ ਨੌਕਰੀ ਇਸ ਲਈ ਦਿੱਤੀ ਕਿ ਉਹਨੇ ਇੰਨੇ ਗੁਰਸਿੱਖ ਗੱਡੀ ਤੇ ਚਾੜਤੇ ਸੀ, ਮਾਰਤੇ ਸੀ, ਕਿ ਉਹਨਾਂ ਦੇ ਰਾਜ 'ਚ ਇਨਸਾਫ ਨਹੀਂ ਹੋਇਆ। ਤੇ ਉਹਦੇ ਮੁੰਡੇ ਨੂੰ ਜਿਹੜਾ ਅਨਪੜ੍ਹ, ਜਿਹਦੀ ਪੜ੍ਹਾਈ ਲਿਖਾਈ ਵੀ ਪੂਰੀ ਨਹੀਂ, ਡਿਗਰੀਆਂ ਵੀ ਪੂਰੀ ਨਹੀਂ, ਅੱਜ ਉਹਨੂੰ ਡਿਪਟੀ ਲਾਤਾ। ਇਹ ਦੋਹਰੇ ਮਾਪਦੰਡ ਨੇ। ਹੁਣ ਤੱਕ ਨਹੀਂ ਮਜੀਠੀਆ ਬੋਲਦਾ ਸੀ ਕਿ ਮਜੀਠੀਏ ਦੇ ਨਿਆਣੇ, ਮਜੀਠੀਆ ਖੁੱਲ ਕੇ ਬੋਲੂ, ਹੁਣ ਖੁੱਲ ਕੇ ਬੋਲੂ ਜਦ ਤੱਕ ਇਹ ਬੇਇਨਸਾਫੀ ਬੰਦ ਨਹੀਂ ਹੋਊ। ਤੇ ਨਾ ਛੇੜੋ ਮੇਰੇ ਦਰਦ ਨੂੰ, ਜੇ ਛੇੜੋਗੇ ਤੇ ਹੋਰ ਬੋਲੂ, ਚੁੱਪ ਨਹੀਂ ਕਰੂ। ਜਾਂ ਤਾਂ ਅੰਦਰ ਦੇ ਦਿਓ, ਚੁੱਪ ਕਰਾ ਦਿਓ, ਜਿੱਦਣ ਬਾਹਰ ਆ ਗਿਆ ਫੇਰ ਬੋਲੂ।